ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕਿੱਦਾਂ ਹੋ ਸਾਰੇ, ਠੀਕ ਠਾਕ ਹੋ? ਤੇ ਅੱਜ ਆਪਾਂ ਗੱਲ ਕਰਦੇ ਹਾਂ ਜੀ, ਤੁਸੀਂ ਕਾਫੀ ਕਮੈਂਟਸ ਵਗੈਰਾ ਮੈਨੂੰ ਕੀਤੇ ਨੇ WhatsApp ਤੇ, YouTube ਤੇ, ਤਾਂ ਹੋਰ ਕਾਫੀ ਮੈਨੂੰ ਪਲੇਟਫਾਰਮ ਤੇ ਤੁਸੀਂ ਕਮੈਂਟ ਵਗੈਰਾ ਕਰਦੇ ਰਹਿੰਦੇ ਹੋ, ਪੁੱਛਦੇ ਰਹਿੰਦੇ ਹੋ ਕਿ ਸਾਡਾ ਆਰਮਡ ਕੇਡਰ ਵਿੱਚ ਸਿਲੈਕਸ਼ਨ ਹੋਇਆ ਵੀ ਸਾਡਾ ਅੱਗੇ ਕੀ ਪ੍ਰੋਸੈਸ ਹੋਊਗਾ, ਸਾਡਾ ਡਿਊਟੀਆਂ ਦਾ ਕੀ ਪ੍ਰੋਸੈਸ ਆ, ਸਾਡੀ ਟ੍ਰੇਨਿੰਗ ਕਿੱਦਾਂ ਹੋਊਗੀ, ਠੀਕ ਹੈ ਜੀ, ਸਾਡੀ ਯੂਨੀਫਾਰਮ ਬਾਰੇ ਦੱਸੋ ਜੀ, ਕੀ ਡਿਫਰੈਂਸ ਹੁੰਦਾ ਜੀ, ਠੀਕ ਆ। ਔਰ ਮੇਨਲੀ ਮਤਲਬ ਇਹਨਾਂ ਚੀਜ਼ ਬਾਰੇ ਪੁੱਛਿਆ ਕਿ ਡਿਊਟੀ ਸਾਡੀਆਂ ਕਿੱਦਾਂ ਹੁੰਦੀਆਂ ਨੇ। ਔਰ ਇੱਕ ਹੋਰ ਚੀਜ਼ ਪੁੱਛੀ ਹੈ ਕਿ ਸਾਨੂੰ ਮਤਲਬ ਆਹ ਜ਼ਿਲ੍ਹਾ ਲੱਗਦਾ ਔਰ ਸਾਡੇ ਨੇੜੇ ਮਤਲਬ ਕਿ ਸਾਨੂੰ ਕਿਹੜੀ ਡਿਸਟ ਕਿਹੜੀ ਜਿਹੜੀ ਪ੍ਰੈਫਰੈਂਸ ਉਹ ਭਰਨੀ ਚਾਹੀਦੀ, ਕਿਉਂ ਕਿਉਂਕਿ ਤੁਹਾਨੂੰ ਇਹ ਗੱਲ ਦਾ ਮੈਂ ਪਹਿਲਾਂ ਹੀ ਇਹ ਗੱਲ ਦੱਸੀ ਸੀ ਕਿ ਡਿਸਟ੍ਰਿਕਟ ਵਾਲਿਆਂ ਨੇ ਪ੍ਰੈਫਰੈਂਸ ਆਲਰੇਡੀ ਆਪਦੀ ਭਰੀ ਹੋਈ ਹੈ ਜਦੋਂ ਤੁਸੀਂ ਫਾਰਮ ਫਿਲ ਕੀਤਾ, ਔਰ ਜਿਹੜੀ ਆਰਮਡ ਵਾਲਿਆਂ ਨੇ ਉਹ ਪ੍ਰੈਫਰੈਂਸ ਜਿਹੜੀ ਆ ਉਹ ਹੁਣ ਫਿਲ ਕਰਨੀ। ਤੁਹਾਨੂੰ ਜਿਹੜੇ ਫੋਨ ਵਗੈਰਾ ਆਉਣਗੇ ਉਹ ਡਿਪੈਂਡ ਕਰਦਾ ਤੁਹਾਨੂੰ ਕਿੰਨੇ ਸਮੇਂ ਵਿੱਚ ਜਿਹੜਾ ਮਹਿਕਮਾ ਉਹ ਕੰਟੈਕਟ ਕਰਦਾ, ਤੇ ਆਪਦੇ ਫੋਨ ਆਪਦੇ ਕੋਲ ਰੱਖਣੇ ਆ ਜੀ, ਠੀਕ ਆ। ਜਿਹੜਾ ਤੁਹਾਡਾ ਨੰਬਰ ਫਾਰਮ ਦੇ ਵਿੱਚ ਤੁਸੀਂ ਫਿਲ ਕੀਤਾ ਸੀਗਾ ਉਸੇ ਨੰਬਰ ਤੁਹਾਨੂੰ ਕਾਲਸ ਵਗੈਰਾ ਆਉਣਗੀਆਂ। ਤੇ ਬਿਨਾਂ ਕਿਸੇ ਦੇਰੀ ਦੇ ਆਪਾਂ ਜਿਹੜੀ ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਐਂਡ ਤੱਕ ਵੇਖੋ ਜੇਕਰ ਪ੍ਰੋਪਰ ਜਾਣਕਾਰੀ ਆਰਮਡ ਕੇਡਰ ਬਾਰੇ ਲੈਣੀ ਹੈ, ਤੇ ਨਹੀਂ ਜੇ ਤੁਸੀਂ ਸਕਿਪ ਕਰਨੀ ਚਾਹੁੰਦੇ ਹੋ ਕਰ ਦਿਓ, ਮੈਨੂੰ ਕੋਈ ਚੱਕਰ ਨਹੀਂ ਇਸ ਚੀਜ਼ ਨਾਲ, ਕਿਉਂਕਿ ਮੇਰਾ ਕੰਮ ਆ ਨੌਲੇਜ ਦੇਣਾ। ਜੇ ਤੁਸੀਂ ਨੌਲੇਜ ਨਹੀਂ ਲੈਣਾ ਚਾਹੁੰਦੇ, ਅੱਧੋ ਵਿਚਾਲੇ ਵੀਡੀਓ ਛੱਡਣੀ ਹੈ ਤਾਂ ਤੁਸੀਂ ਹੁਣੇ ਹੀ ਛੱਡ ਦਿਓ, ਸਟਾਰਟਿੰਗ ਵਿੱਚ ਛੱਡ ਦਿਓ, ਅੱਧੋ ਵਿਚਾਲੇ ਛੱਡਣ ਦਾ ਕੋਈ ਮਤਲਬ ਨਹੀਂ ਬਣਦਾ। ਔਰ ਜਿਹੜੇ ਮੁੰਡੇ ਕੁੜੀਆਂ ਡਿਸਟ੍ਰਿਕਟ ਵਿੱਚ ਭਰਤੀ ਹੋਏ ਨੇ ਉਹ ਵੀ ਵੀਡੀਓ ਛੱਡ ਕੇ ਜਾ ਸਕਦੇ ਨੇ। ਔਰ ਜੇ ਤੁਸੀਂ ਜਾਣਕਾਰੀ ਲੈਣੀ ਹੈ ਕਿ ਆਰਮਡ ਕੇਡਰ ਕਰਦੀ ਕੀ ਆ, ਆਰਮਡ ਕੇਡਰ ਦੀ ਕੀ ਡਿਊਟੀਆਂ ਹੁੰਦੀਆਂ, ਤਾਂ ਤੁਸੀਂ ਵੀਡੀਓ 'ਚ ਬਣੇ ਰਹੋ, ਐਂਡ ਤੱਕ ਦੇਖਿਓ ਤੇ ਵੀਡੀਓ ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਓ ਆਪਦੇ ਦੋਸਤਾਂ ਤੱਕ ਜਿਹੜੇ ਤੁਹਾਡੇ ਸਾਥੀ ਆਰਮਡ ਕੇਡਰ ਵਿੱਚ ਭਰਤੀ ਹੋਏ ਨੇ, ਠੀਕ ਆ। ਮਤਲਬ ਜੋ ਵੀ ਤੁਸੀਂ ਕਰਨਾਗਾ, ਕਮੈਂਟਸ ਵਗੈਰਾ ਫੀਡਬੈਕ ਆਪਦੀ ਜ਼ਰੂਰ ਦਿਆ ਕਰੋ। ਤੇ ਬਿਨਾਂ ਕਿਸੇ ਦੇਰੀ ਦੇ ਆਪਾਂ ਸ਼ੁਰੂ ਕਰਦੇ ਹਾਂ। ਇੱਕ ਛੋਟੀ ਜਿਹੀ ਵੀਡੀਓ, ਇੱਕ ਸਪੈਸੀਫਿਕ ਵੀਡੀਓ ਆਰਮਡ ਕੇਡਰ ਤੇ ਇੱਕ ਲੈ ਕੇ ਆਇਆ ਮੈਂ ਅੱਜ, ਤੇ ਚਲੋ ਫਿਰ ਆਪਾਂ ਸ਼ੁਰੂ ਕਰਦੇ ਹਾਂ। ਤਾਂ ਮੇਨਲੀ ਸਟੂਡੈਂਟਸ ਨੂੰ ਇਹ ਪਹਿਲਾਂ ਮੈਂ ਦੱਸਣਾ ਚਾਹੁੰਦਾ ਵੀ ਡਿਸਟ੍ਰਿਕਟ ਤੇ ਆਰਮਡ ਦੇ ਵਿੱਚ ਕੀ ਫਰਕ ਕੀ ਹੈ। ਇਹ ਪੰਜਾਬ ਪੁਲਿਸ ਦੇ ਹੀ ਦੋ ਵਿੰਗ ਨੇ, ਆਰਮਡ ਔਰ district. District police most of ਜਿਹੜੀ ਹੁੰਦੀ ਹੈ ਆਪਣੇ ਥਾਣੇ ਹੁੰਦੇ ਆਪਣੇ ਜ਼ਿਲ੍ਹਿਆਂ ਦੇ, ਸਦਰ ਥਾਣਾ, ਸਿਟੀ ਥਾਣਾ ਜਾਂ ਚੌਂਕੀਆਂ ਹੁੰਦੀਆਂ ਹਨਾ, ਤਾਂ ਉਹਨਾਂ ਦੇ ਵਿੱਚ ਜਿਹੜੀ ਡਿਸਟ੍ਰਿਕਟ ਪੁਲਿਸ ਕੰਮ ਕਰਦੀ, ਜਿਹੜੀ ਆਪਣੀ ਪਬਲਿਕ ਡੀਲਿੰਗ ਹੁੰਦੀ, ਕਿਉਂਕਿ ਮੈਂ ਵੀ ਡਿਸਟ੍ਰਿਕਟ ਪੁਲਿਸ ਦੇ ਵਿੱਚ ਹਾਂ। ਪਬਲਿਕ ਡੀਲਿੰਗ ਹੁੰਦੀ ਹੈ ਆਪਣੀ, ਐਫ ਆਈ ਆਰ ਜਿੱਦਾਂ ਕਰਨੀ ਆ, ਠੀਕ ਆ, ਉਹ ਜ਼ਿਲ੍ਹਾ ਪੁਲਿਸ ਕਰਦੀ ਆ। ਅਰੈਸਟ ਕਰਦੇ ਆ ਆਪਾਂ ਕੋਈ, ਮਤਲਬ ਕਿ ਕੋਈ ਨਸ਼ਾ ਪੱਤਾ ਫੜਦੇ ਆ ਜਾਂ ਕੁਝ ਵੀ ਆ, ਉਹਦੀ ਜਿਹੜੀ ਅਰੈਸਟ ਪਾਉਣੀ ਆ ਥਾਣੇ ਦੇ ਵਿੱਚ ਲਿਆ ਕੇ ਉਹਨੂੰ ਮਤਲਬ ਕਿ ਜੋ ਵੀ ਪੁੱਛਗਿੱਛ ਕਰਨੀ ਆ, ਠੀਕ ਆ, ਉਹ ਸਾਰੀ ਜ਼ਿਲ੍ਹਾ ਪੁਲਿਸ ਕਰਦੀ ਆ। ਤੇ ਜਿਹੜੀ ਆਰਮਡ ਕੇਡਰ ਦੀ ਪੁਲਿਸ ਹੁੰਦੀ ਹੈ ਉਹਦਾ ਕੰਮ ਹੁੰਦਾ ਹੈ ਸ਼ਹਿਰ ਦੇ ਵਿੱਚ ਆਪਣਾ ਜਿਹੜਾ ਲਾਅ ਐਂਡ ਆਰਡਰ ਮੇਨਟੇਨ ਕਰਨਾ, ਉਹਦੇ ਵਿੱਚ ਡਿਸਟ੍ਰਿਕਟ ਪੁਲਿਸ ਦੀ ਜਿਹੜੀ ਆ ਉਹ ਹੈਲਪ ਕਰਨੀ, ਜਿਹਨੂੰ ਆਪਾਂ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਆਰਮੀ ਦੀ ਬੈਕਬੋਨ ਕੌਣ ਆ, ਕਿਹੜੀ ਫੋਰਸ ਆ, ਬੀਐਸਐਫ ਆ, ਸੀਆਰਪੀਐਫ ਆ, ਸੀਆਈਐਸਐਫ ਆ, ਆਈਟੀਬੀਪੀ, ਇਹ ਸਾਰੀਆਂ ਆਰਮੀ ਦੀਆਂ ਬੈਕਅਪ ਫੋਰਸ ਨੇ। ਇਦਾਂ ਹੀ ਆਪਣੀ ਜਿਹੜੀ ਡਿਸਟ੍ਰਿਕਟ ਫੋਰਸ, ਜਿਹੜੀ ਡਿਸਟ੍ਰਿਕਟ ਪੁਲਿਸ ਆ, ਉਹਦੀ ਜਿਹੜੀ ਬੈਕਅਪ ਫੋਰਸ ਆ ਉਹ ਆਰਮਡ ਕੇਡਰ ਵਿੰਗ ਆ, ਠੀਕ ਆ ਜੀ। ਤੇ ਉਸ ਤੋਂ ਬਾਅਦ ਮਤਲਬ ਕਿ ਕਾਫੀ ਸਟੂਡੈਂਟਸ ਨੇ ਇਹ ਵੀ ਪੁੱਛਿਆ ਸੀ ਵੀ ਸਾਡਾ ਜੋ ਵੀ ਮਤਲਬ ਟ੍ਰੇਨਿੰਗ ਵਗੈਰਾ ਜੋ ਵੀ ਮਤਲਬ ਸਾਰੇ ਮੈਂ ਤੁਹਾਨੂੰ ਦੱਸਦਾ ਕੀ ਚੱਕਰ ਆ।
ਕੀ ਸਿਸਟਮ ਆ। ਤਾਂ ਮੇਨਲੀ ਆਪਾਂ ਤੁਹਾਨੂੰ ਡਿਫਰੈਂਸ ਦੱਸਦਾ ਵੀ ਆਹ ਡਿਫਰੈਂਸ ਆ। ਉਸ ਤੋਂ ਬਾਅਦ ਡਿਊਟੀਆਂ ਬਾਰੇ ਗੱਲ ਕਰਾਂਗੇ। ਉਸ ਤੋਂ ਬਾਅਦ ਗੱਲ ਕਰਾਂਗੇ ਵੀ ਕਿਹੜੀ ਲੋਕੇਸ਼ਨ ਤੁਹਾਨੂੰ ਬਿਲਕੁਲ ਨੇੜੇ ਲੱਗਦੀ ਆ ਔਰ ਅਕੋਰਡਿੰਗ ਟੂ ਉਹਦੀ ਲੋਕੇਸ਼ਨ ਤੁਸੀਂ ਜਿਹੜਾ ਹੋਮ ਡਿਸਟ੍ਰਿਕਟ ਆ ਵੀ ਤੁਸੀਂ ਆਪਣੀ ਕਿਹੜੀ ਜਿਹੜੀ ਪ੍ਰੈਫਰੈਂਸ ਆ ਉਹ ਭਰ ਸਕਦੇ ਹੋ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ। ਪਹਿਲਾਂ ਗੱਲ ਕਰਦੇ ਹਾਂ ਜੀ ਪੀਏਪੀ ਦੀ ਬਟਾਲੀਅਨਸ ਬਾਰੇ, ਠੀਕ ਆ। ਤਿੰਨ ਤਰ੍ਹਾਂ ਦੀ ਆਪਣੀ ਜਿਹੜੀ ਹੈਗੀ ਆ ਪੀਏਪੀ ਦੇ ਵਿੱਚ ਤਿੰਨ ਤਰ੍ਹਾਂ ਦੀਆਂ ਬਟਾਲੀਅਨਸ ਨੇ, ਕੇਡਰ ਦੇ ਵਿੱਚ ਤਿੰਨ ਤਰ੍ਹਾਂ ਦੀਆਂ ਬਟਾਲੀਅਨਸ ਨੇ ਔਰ ਇੱਕ ਚੌਥਾ ਜਿਹੜਾ ਐਡ ਹੋਇਆ ਮਤਲਬ ਉਹ ਹੈਗਾ ਜੀ ਐਸਐਸਐਫ ਫੋਰਸ, ਉਹ ਉਹਦੇ ਬਾਰੇ ਆਪਾਂ ਅਲੱਗ ਤੋਂ ਗੱਲ ਕਰਾਂਗੇ। ਤਾਂ ਮੇਨਲੀ ਆਪਾਂ ਗੱਲ ਕਰਦੇ ਹਾਂ ਵੀ ਪੀਏਪੀ ਦੀਆਂ ਜਿਹੜੀਆਂ ਬਟਾਲੀਅਨਸ ਨੇ ਉਹਨਾਂ ਵਿੱਚੋਂ ਚਾਰ ਜਿਹੜੀਆਂ ਬਟਾਲੀਅਨਸ ਨੇ ਸੱਤ, ਸਤਾਈ, ਪਝੱਤਰ ਤੇ ਅੱਸੀ, ਉਹਨਾਂ ਦੀ ਜਿਹੜੀ ਲੋਕੇਸ਼ਨ ਆ ਉਹ ਹੈਗੀ ਜੀ ਜਲੰਧਰ ਕੈਂਟ, ਠੀਕ ਹੈ। ਜੇ ਤੁਸੀਂ ਜਲੰਧਰ ਦੇ ਲਾਗੇ ਤਾਗੇ ਦੇ ਕੋਈ ਜ਼ਿਲ੍ਹਾ ਲੁਧਿਆਣਾ, ਕੋਈ ਹੁਸ਼ਿਆਰਪੁਰ ਆ ਜਾਂ ਅੰਮ੍ਰਿਤਸਰ, ਜੋ ਵੀ ਹੈ, ਮਤਲਬ ਅੰਮ੍ਰਿਤਸਰ ਵੀ ਹੈਗੀਆਂ ਵੈਸੇ ਤਾਂ ਵੀ ਇੱਧਰੋਂ ਲਾਗੇ ਤਾਗੇ ਹੈਗੇ ਜਾਂ ਮਤਲਬ ਕਿ ਆਪਣਾ ਜਲੰਧਰ, ਮਤਲਬ ਕਿਤੇ ਵੀ ਆਸੇ-ਪਾਸੇ ਤੁਸੀਂ ਹੈਗੇ ਹੋ, ਤੁਸੀਂ ਇਹਨਾਂ ਚਾਰਾਂ ਵਿੱਚੋਂ ਕੋਈ ਵੀ ਸਿਲੈਕਟ ਕਰ ਸਕਦੇ ਹੋ। ਉਸ ਤੋਂ ਬਾਅਦ ਆ ਗਈ ਤੇਰਾਂ ਤੇ ਬਿਆਸੀ। ਬਿਆਸੀ ਬਟਾਲੀਅਨ ਬਾਰੇ ਤੁਸੀਂ ਸਾਰੇ ਜਾਣਕਾਰ ਹੋ, ਚਾਹੇ ਉਹ ਡਿਸਟ੍ਰਿਕਟ ਵਿੱਚ ਭਰਤੀ ਹੋਏ ਨੇ, ਚਾਹੇ ਉਹ ਆਰਮਡ ਕੇਡਰ ਵਾਲੇ ਨੇ, ਵੀ ਬਿਆਸੀ ਬਟਾਲੀਅਨ ਤੁਹਾਡੀ ਜਿਹੜੀ ਡਾਕੂਮੈਂਟ ਸਕਰੂਟਨੀ ਹੋਈ ਸੀ, ਠੀਕ ਹੈ ਜੀ। ਤੇ ਇਹ ਤੇਰਾਂ ਤੇ ਬਿਆਸੀ ਹੈਗੀ ਜੀ ਚੰਡੀਗੜ੍ਹ ਦੇ ਵਿੱਚ। ਉਸ ਤੋਂ ਅੱਗੇ ਆ ਗਈ ਜੀ ਛੱਤੀ ਬਟਾਲੀਅਨ ਆ ਗਈ ਜੀ ਪੀਏਪੀ ਦੀ ਬਟਾਲੀਅਨ ਜੋ ਹੈ ਉਹ ਪਟਿਆਲੇ ਦੇ ਵਿੱਚ ਹੈਗੀ ਆ, ਠੀਕ ਹੈ ਜੀ। ਪਟਿਆਲੇ ਦੇ ਲਾਗੇ ਤਾਗੇ ਬੰਦਾ ਕੋਈ ਹੈਗਾ ਭਰਤੀ ਹੋਇਆ ਤਾਂ ਉਹ ਵੀ ਇਸ ਨੂੰ ਚੂਜ਼ ਕਰ ਸਕਦਾ। ਹੋਰ ਵੀ ਬਟਾਲੀਅਨਸ ਹੈਗੇ ਨੇ, ਉਹ ਵੀ ਮੈਂ ਦੱਸੂੰਗਾ। ਮਤਲਬ ਕਿ ਵੀ ਇਹ ਸਿਰਫ ਇੱਕ ਸਮਿਟਰੀ ਵਾਈਜ਼ ਤੁਹਾਨੂੰ ਦੱਸ ਰਿਹਾ ਵੀ ਇਹ ਪੀਏਪੀ ਦੀਆਂ ਚੱਲ ਰਹੀਆਂ ਨੇ। ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਆਈਆਰਬੀ ਦੀ, ਫਿਰ ਆਪਾਂ ਗੱਲ ਕਰਾਂਗੇ ਕਮਾਂਡੋਜ਼ ਦੀ। ਤਾਂ ਉਸ ਤੋਂ ਬਾਅਦ ਆ ਗਈ ਜੀ ਨਾਈਨਥ ਪੀਏਪੀ, ਠੀਕ ਹੈ, ਇਹ ਹੈਗੀ ਜੀ ਅੰਮ੍ਰਿਤਸਰ। ਤੇ ਜੇ ਕੋਈ ਅੰਮ੍ਰਿਤਸਰ ਵਾਲਾ ਬੰਦਾ ਹੈਗਾ ਤਾਂ ਉਹ ਵੀ ਇਸ ਨੂੰ ਅਪਲਾਈ ਕਰ ਸਕਦਾ, ਮਤਲਬ ਪ੍ਰੈਫਰੈਂਸ ਉਹ ਭਰ ਸਕਦਾ। ਤਾਂ ਇਹ ਤਾਂ ਸੀਗੀਆਂ ਜੀ ਅੱਠ ਬਟਾਲੀਅਨਸ ਪੀਏਪੀ ਦੀਆਂ। ਉਸ ਤੋਂ ਬਾਅਦ ਆ ਗਈ ਵਾਰੀ ਜੀ ਆਈਆਰਬੀ, ਜਿਹਨੂੰ ਆਪਾਂ ਇੰਡੀਅਨ ਰਿਜ਼ਰਵ ਬਟਾਲੀਅਨਸ ਕਹਿੰਦੇ ਆ, ਠੀਕ ਆ। ਇਹਦੇ ਵਿੱਚ ਜਿਹੜੀਆਂ ਹੈਗੀਆਂ ਜੀ ਫਸਟ ਆਈਆਰਬੀ ਹੈਗੀ ਹੈ ਜੀ ਬਹਾਦਰਗੜ੍ਹ ਪਟਿਆਲਾ ਦੇ ਵਿੱਚ, ਠੀਕ ਹੈ ਜੀ। ਸੈਕੰਡ ਤੇ ਸਿਕਸਥ ਹੈਗੀ ਜੀ ਪੀਟੀਸੀ ਲੱਦਾ ਕੋਠੀ। ਹੁਣ ਤੁਸੀਂ ਕਹੋਗੇ ਪੀਟੀਸੀ ਕੀ, ਪੀਟੀਸੀ ਦਾ ਚੈਨਲ ਆ, ਪਰ ਨਹੀਂ, ਮੈਂ ਟ੍ਰੇਨਿੰਗ ਸੈਂਟਰ ਬਾਰੇ ਵੀ ਨਾਲ ਨਾਲ ਚਾਨਣਾ ਪਾਉਂਗਾ। ਤਾਂ ਪੀਟੀਸੀ ਆਪਣਾ ਹੈਗਾ ਜੀ ਪੁਲਿਸ ਟ੍ਰੇਨਿੰਗ ਸੈਂਟਰ ਲੱਦਾ ਕੋਠੀ ਸੰਗਰੂਰ। ਜਿਹੜੇ ਸੰਗਰੂਰ ਵਾਲੇ ਮੁੰਡੇ ਕੁੜੀਆਂ, ਠੀਕ ਆ, ਉਹ ਇੱਥੇ ਪ੍ਰੈਫਰੈਂਸ ਕਰ ਸਕਦੇ ਨੇ। ਉਸ ਤੋਂ ਬਾਅਦ ਆ ਗਈ ਥਰਡ ਆਈਆਰਬੀ ਲੁਧਿਆਣੇ ਵਿਖੇ, ਠੀਕ ਹੈ ਜੀ। ਫਿਰ ਆ ਗਈ ਜੀ ਫੋਰਥ ਬਟਾਲੀਅਨ ਆਈਆਰਬੀ ਸ਼ਾਹਪੁਰ ਕੰਡੀ ਪਠਾਨਕੋਟ। ਉਸ ਤੋਂ ਬਾਅਦ ਆ ਗਈ ਜੀ ਫਿਫਥ ਆਈਆਰਬੀ ਅੰਮ੍ਰਿਤਸਰ ਤੇ ਸੈਵਨਥ ਆਈਆਰਬੀ ਆ ਗਈ ਜੀ ਕਪੂਰਥਲਾ। ਅਕੋਰਡਿੰਗ ਟੂ ਤੁਸੀਂ ਮਤਲਬ ਕਿ ਆਪਣੇ ਆਪਣੇ ਜੋ ਵੀ ਡਿਸਟੈਂਸ ਤੁਹਾਡਾ ਬਣਦਾ ਉਹਦੇ ਅਕੋਰਡਿੰਗ ਤੁਸੀਂ ਚੈੱਕ ਕਰ ਲਓ। ਔਰ ਮੈਂ ਸਭ ਤੋਂ ਪਹਿਲਾਂ ਇਹੀ ਕਹਿਣਾ ਚਾਹੂੰਗਾ ਕਿ ਜੇਕਰ ਤੁਸੀਂ ਕਾਪੀ ਪੈਨ ਤੇ ਮਤਲਬ ਕਾਪੀ ਪੈਨ ਲੈ ਲਓ, ਨੋਟ ਕਰੋ ਤਾਂ ਬੈਟਰ ਹੋਊਗਾ, ਤੁਸੀਂ ਛੇਤੀ ਤੁਹਾਨੂੰ ਪਤਾ ਲੱਗ ਜਾਊਗਾ ਵੀ ਸਾਨੂੰ ਮੇਰੇ ਜ਼ਿਲ੍ਹੇ ਦੇ ਨੇੜੇ ਨੇੜੇ ਕਿਹੜੀਆਂ ਬਟਾਲੀਅਨਸ ਲੱਗਦੀਆਂ ਨੇ। ਤਾਂ ਕਿਰਪਾ ਕਰਕੇ ਜੇ ਨਹੀਂ ਕਾਪੀ ਪੈਨ ਚੱਕਾ ਤਾਂ ਹੁਣ ਚੱਕ ਲਓ, ਠੀਕ ਆ, ਦੁਬਾਰਾ ਤੋਂ ਫਿਰ ਦੇਖ ਲਓ ਵੀਡੀਓ ਤੇ ਇਹ ਚੀਜ਼ ਨੂੰ ਨੋਟ ਡਾਊਨ ਕਰੋ ਤਾਂ ਕਿ ਤੁਹਾਨੂੰ ਮਤਲਬ ਜਿਹੜਾ ਹੋਮਵਰਕ ਆ ਉਹਦੇ ਅਕੋਰਡਿੰਗ ਤੁਸੀਂ ਆਪਣਾ ਜਿਹੜਾ ਉਹ ਸਿਲੈਕਟ ਕਰ ਸਕੋ। ਫਿਰ ਆ ਗਿਆ ਜੀ ਕਮਾਂਡੋਜ਼। ਕਮਾਂਡੋ ਦੇ ਵਿੱਚ ਫਸਟ ਤੇ ਸੈਕੰਡ ਕਮਾਂਡੋ ਹੈਗੇ ਜੀ ਬਹਾਦਰਗੜ੍ਹ ਪਟਿਆਲਾ, ਥਰਡ ਤੇ ਫੋਰਥ ਹੈਗੇ ਜੀ ਮੋਹਾਲੀ ਦੇ ਵਿੱਚ। ਉਸ ਤੋਂ ਬਾਅਦ ਆ ਗਈ ਜੀ ਫਿਫਥ ਕਮਾਂਡੋ ਹੈਗੀ ਹੈ ਜੀ ਬਠਿੰਡਾ ਦੇ ਵਿੱਚ। ਔਰ ਇੱਕ ਟ੍ਰੇਨਿੰਗ ਸੈਂਟਰ ਦੇ ਆਪਣਾ ਹੈਗਾ ਜੀ ਸੀਟੀਸੀ। ਪਹਿਲਾਂ ਆਪਾਂ ਗੱਲ ਕੀਤੀ ਸੀ ਪੀਟੀਸੀ ਦੀ, ਪੁਲਿਸ ਟ੍ਰੇਨਿੰਗ ਸੈਂਟਰ, ਹੁਣ ਆ ਗਿਆ ਜੀ ਕਮਾਂਡੋ ਟ੍ਰੇਨਿੰਗ ਸੈਂਟਰ ਸੀਟੀਸੀ, ਠੀਕ ਹੈ ਜੀ। ਤਾਂ ਇਹ ਜਿਹੜੀ ਹੈਗੀ ਬਟਾਲੀਅਨ ਜਿਹੜੀ ਹੈਗੀ ਜੀ ਬਹਾਦਰਗੜ੍ਹ ਪਟਿਆਲਾ ਦੇ ਵਿੱਚ ਇੱਕ ਜਿਹੜੀ ਸਪੈਸ਼ਲ ਸਪੈਸੀਫਿਕ ਮਤਲਬ ਕਿ ਕਹਿ ਦਈਏ ਵੀ ਉਹ ਉੱਥੋਂ ਦੇ ਰੱਖ ਰਖਾਅ ਵਾਸਤੇ ਜਿਹੜੀ ਉਹ ਬਟਾਲੀਅਨਸ ਹੈਗੀ ਆ ਕਮਾਂਡੋ ਦੀ, ਠੀਕ ਹੈ ਜੀ। ਤਾਂ ਇਹਦੇ ਅਕੋਰਡਿੰਗ ਤੁਸੀਂ ਆਪਣੇ ਜਿਹੜੇ ਹੈਗੇ ਜੋ ਵੀ ਆ ਆਪਣੇ ਡਿਸਟੈਂਸ ਦੇ ਅਕੋਰਡਿੰਗ ਆਪਣੇ ਜਿਹੜੀ ਕਰ ਸਕਦੇ ਹੋ, ਸਿਲੈਕਟ ਕਰ ਸਕਦੇ ਹੋ। ਮੈਂ ਤੁਹਾਨੂੰ ਪੀਏਪੀ ਦੀ ਵੀ ਦੱਸਦੀ ਹਾਂ, ਆਈਆਰਬੀ ਦੀ ਵੀ ਦੱਸਦੀ ਹਾਂ ਔਰ ਕਮਾਂਡੋਜ਼ ਦੀਆਂ ਵੀ ਦੱਸਦੀ ਹਾਂ। ਤੇ ਉਸ ਤੋਂ ਬਾਅਦ ਜਿਹੜੀ ਐਸਐਸਐਫ ਫੋਰਸ ਆ, ਇਹਨਾਂ ਤਿੰਨਾਂ ਫੋਰਸ ਇਹਨਾਂ ਤਿੰਨਾਂ ਬਟਾਲੀਅਨਸ ਦੇ ਵਿੱਚੋਂ ਕੁਝ ਬੰਦੇ ਲਏ ਗਏ ਸੀਗੇ ਜਿਹੜੇ ਮੇਰੇ ਨਾਲ ਮਤਲਬ ਭਰਤੀ ਦੋ ਹਜ਼ਾਰ ਇੱਕੀ ਦੇ ਵਿੱਚੋਂ, ਉਹਨਾਂ ਦੇ ਵਿੱਚੋਂ ਐਸਐਸਐਫ ਫੋਰਸ ਬਣੀ ਆ ਆਰਮਡ ਕੇਡਰ ਦੇ ਵਿੱਚੋਂ, ਠੀਕ ਹੈ ਜੀ। ਤੇ ਉਹ ਪੀਏਪੀ ਦੇ ਵਿੱਚੋਂ ਵੀ ਲਏ ਗਏ ਬੰਦੇ, ਆਈਆਰਬੀ ਚ ਵੀ ਲਏ ਗਏ ਬੰਦੇ ਆ ਔਰ ਕਮਾਂਡੋਸ ਚ ਵੀ ਲਏ ਗਏ ਆ, ਠੀਕ ਹੈ ਜੀ। ਉਹ ਇੱਕ ਮਿਕਸ ਮਤਲਬ ਕਿ ਸਾਰੇ ਇਕੱਠੇ ਕਰਕੇ ਜਿਹੜੇ ਬੰਦੇ ਵਿਲਿੰਗ ਸੀਗੇ ਜਾਂ ਕੁਝ ਡਾਇਰੈਕਟ ਨਾਮ ਪਏ ਉਹਨਾਂ ਦੇ ਹਨਾ, ਤਾਂ ਉਹ ਸਿੱਧੇ ਬੰਦੇ ਉਹ ਭਰਤੀ ਹੋਏ ਆ ਜੀ ਐਸਐਸਐਫ ਦੇ ਵਿੱਚ, ਠੀਕ ਹੈ ਜੀ। ਔਰ ਇਹਨਾਂ ਦਾ ਕੰਮ ਮੋਸਟਲੀ ਜਿਹੜਾ ਐਸਐਸਐਫ ਦਾ ਤੁਹਾਨੂੰ ਪਤਾ ਵੀ ਰੋਡ ਤੇ ਜਿਹੜਾ ਸਾਰੀ ਡਿਊਟੀ ਕਰਨੀ ਆ। ਔਰ ਯੂਨੀਫਾਰਮ ਬਾਰੇ ਆਪਾਂ ਗੱਲ ਕਰਦੇ ਸੀ ਵੀ ਯੂਨੀਫਾਰਮ ਜਿਹੜੀ ਪੀਏਪੀ ਦੀ ਆ, ਠੀਕ ਹੈ ਜੀ, ਪੀਏਪੀ ਬਟਾਲੀਅਨਸ ਦੀ ਆ, ਠੀਕ ਆ, ਉਹ ਸਾਰੀ ਡਿਸਟ੍ਰਿਕਟ ਕੇਡਰ ਨਾਲ ਸੇਮ ਹੁੰਦੀ ਹੈ, ਬਸ ਪੱਗ ਨੂੰ ਛੱਡ ਕੇ ਔਰ ਇੱਕ ਲੋਗੋ ਨੂੰ ਛੱਡ ਕੇ। ਡਿਸਟ੍ਰਿਕਟ ਕੇਡਰ ਦੀ ਜਿਹੜੀ ਪੱਗ ਹੁੰਦੀ ਹੈ ਮੁੰਡਿਆਂ ਦੀ, ਉਹ ਨੀਲੀ ਤੇ ਲਾਲ ਹੁੰਦੀ ਝਾਲਰ ਵਾਲੀ, ਔਰ ਉਹਨਾਂ ਦੇ ਵਿੱਚ ਜਿਹੜੀ ਮਤਲਬ ਕਿ ਜਿਹੜੇ ਮੁੰਡੇ ਹੁੰਦੇ ਆ ਆਰਮਡ ਕੇਡਰ ਦੇ ਵਿੱਚ ਪੀਏਪੀ ਦੇ, ਉਹਨਾਂ ਦੀ ਜਿਹੜੀ ਪੱਗ ਹੁੰਦੀ ਹੈ ਜੀ ਉਹ ਹੁੰਦੀ ਹੈ ਜੀ ਖਾਕੀ ਪੱਗ ਫਾਰਮਲ, ਠੀਕ ਆ। ਔਰ ਜਿਹੜਾ ਲੋਗੋ ਹੁੰਦਾ, ਸਾਈਡ ਲੋਗੋ ਹੁੰਦਾ ਨਾ, ਜਿੱਦਾਂ ਕਿ ਇਹ ਵਾਲਾ ਲਾਲ ਆ, ਠੀਕ ਆ ਜੀ, ਤੇ ਸਾਈਡ ਲੋਗੋ ਉਹਨਾਂ ਦਾ ਨੀਲਾ ਤੇ ਪੀਲਾ ਹੁੰਦਾ ਜੀ, ਤੇ ਡਿਸਟ੍ਰਿਕਟ ਜਿਹੜਾ ਪੁਲਿਸ ਦਾ ਹੁੰਦਾ ਉਹ ਹੁੰਦਾ ਜੀ ਨੀਲਾ ਤੇ ਲਾਲ। ਇਹ ਥੋੜਾ ਡਿਫਰੈਂਸ ਆ, ਬਾਕੀ ਸਾਰੀ ਪੀਏਪੀ ਬਟਾਲੀਅਨਸ ਜਿਹੜੀ ਵਰਦੀ ਆ ਉਹ ਸੇਮ ਹੀ ਹੁੰਦੀ ਹੈ। ਉਸ ਤੋਂ ਬਾਅਦ ਜਿਹੜੀ ਆ ਗਈ ਆਈਆਰਬੀ, ਆਈਆਰਬੀ ਥੋੜੀ ਕੈਮੋ ਡਰੈਸ ਹੁੰਦੀ, ਜਿੱਦਾਂ ਕਿ ਆਰਮੀ ਦੇ ਵਿੱਚ ਨਹੀਂ ਮਤਲਬ ਧਾਰੀਆਂ ਜਿਹੀ ਹੁੰਦੀਆਂ ਜਾਂ ਮਤਲਬ ਕਿ ਛਿੰਭ ਜਿਹੀ ਹੁੰਦੀ, ਜਿਵੇਂ ਮਾਲਵੇ ਦੀ ਭਾਸ਼ਾ ਹਨਾ, ਮਾਲਵੇ ਦੇ ਛਿੰਭ ਕਹਿ ਦਿੰਦੇ ਆ, ਤਾਂ ਆਰਮੀ ਵਾਲੀ ਡਰੈਸ ਹੁੰਦੀ ਨਾ, ਬਟ ਕਲਰ ਦਾ ਫਰਕ ਹੁੰਦਾ ਹੈਗਾ। ਆਈਆਰਬੀ ਜਾਂ ਏਆਰਪੀ ਟੀਮ ਬਣਦੀ ਹੈ, ਠੀਕ ਆ, ਤੇ ਉਹਨਾਂ ਦਾ ਜਿਹੜਾ ਮਤਲਬ ਕਿ ਵਰਦੀ ਦਾ ਰੰਗ ਥੋੜਾ ਜਿਹਾ ਡਿਫਰੈਂਸ ਹੁੰਦਾ, ਮਤਲਬ ਜਿਹਨੂੰ ਆਪਾਂ ਸਕਾਈ ਬਲੂ ਜਾਂ ਮਤਲਬ ਥੋੜਾ ਰਾਇਲ ਬਲੂ ਹੁੰਦਾ। ਤੇ ਇਸੇ ਤਰ੍ਹਾਂ ਮਤਲਬ ਕਿ ਜਿਹੜਾ ਕਮਾਂਡੋਜ਼ ਹੁੰਦਾ, ਕਮਾਂਡੋਜ਼ ਦੇ ਵਿੱਚ ਜਿਹੜੀ ਬਲੈਕ ਡਰੈਸ ਹੁੰਦੀ ਹੈ, ਠੀਕ ਆ, ਔਰ ਉਹਨਾਂ ਦੀ ਜਿਹੜੀ ਟਰਬਨ ਹੁੰਦੀ ਮੁੰਡਿਆਂ ਦੀ ਉਹ ਮੈਰੂਨ ਕਲਰ ਦੀ ਹੁੰਦੀ ਹੈ, ਤੇ ਉਹਨਾਂ ਦੀ ਮਤਲਬ ਜਿਹੜੀ ਆਹ ਡਰੈਸ ਹੁੰਦੀ ਹੈ, ਠੀਕ ਆ। ਔਰ ਡਿਪੈਂਡ ਕਰਦਾ ਕਿ ਇਹਨਾਂ ਦੀ ਡਿਊਟੀਆਂ ਤੇ ਵੀ, ਇਹਨਾਂ ਤੋਂ ਡਿਊਟੀ ਜਿਹੜੀਆਂ ਆਊਟਡੋਰ ਵੀ ਲਈਆਂ ਜਾਂਦੀਆਂ, ਜਿੱਦਾਂ ਕਿ ਕਿਤੇ ਹੋਰ ਕਿਸੇ ਸਟੇਟ ਦੇ ਵਿੱਚ ਕੋਈ ਮੰਨ ਕੇ ਚਲੋ ਇਲੈਕਸ਼ਨ ਹੋ ਰਿਹਾ, ਉੱਥੇ ਮਤਲਬ ਭੇਜੀਆਂ ਜਾ ਸਕਦੀਆਂ ਬਟਾਲੀਅਨਸ, ਆਈਆਰਬੀ ਹੋ ਗਈ ਜਾਂ ਪੀਏਪੀ ਜਾਂ ਕੋਈ ਵੀ ਭੇਜ ਸਕਦੇ ਨੇ, ਠੀਕ ਆ। ਤੇ ਇੱਥੇ ਵੀ ਆਪਣੇ ਮਤਲਬ ਜਿਵੇਂ ਧਰਨਾ ਮੁਜ਼ਾਹਰਾ ਲੱਗਿਆ ਕਿਤੇ, ਉੱਥੇ ਵੀ ਮਤਲਬ ਪੀਏਪੀ ਤੋਂ ਜ਼ਿਆਦਾ ਕੰਮ ਲਿਆ ਜਾਂਦਾ ਲਾਅ ਐਂਡ ਆਰਡਰ ਮੇਨਟੇਨ ਕਰਨ ਦੇ ਵਿੱਚ। ਤੇ ਉਸ ਤੋਂ ਬਾਅਦ ਜਿੱਦਾਂ ਕਹਿ ਦਈਏ ਆਪਾਂ ਮਤਲਬ ਕਿ ਸਰਕਾਰੀ ਕੁਆਟਰਸ ਵਗੈਰਾ ਜਿੱਦਾਂ ਹੁੰਦੇ ਨੇ ਹਨਾ, ਮਤਲਬ ਆਈਪੀਐਸ ਜਾਂ ਆਈਏਐਸ ਦੀਆਂ ਕੋਠੀਆਂ ਹੁੰਦੀਆਂ ਨੇ, ਉੱਥੇ ਵੀ ਐਜ਼ ਏ ਸੰਤਰੀ ਡਿਊਟੀ ਜਾਂ ਗਾਰਡ ਡਿਊਟੀ ਉੱਥੇ ਲਗਾ ਦਿੱਤੀ ਜਾਂਦੀ ਆ, ਠੀਕ ਆ। ਜਿੱਦਾਂ ਕਿ ਆਪਣੇ ਟ੍ਰੇਨਿੰਗ ਸੈਂਟਰ ਆ ਪੀਆਰਟੀਸੀ, ਪੁਲਿਸ ਰਿਕਰੂਟ ਟ੍ਰੇਨਿੰਗ ਸੈਂਟਰ ਜਹਾਨ ਖੇਲਾਂ, ਉਹ ਸਤਾਈ ਬਟਾਲੀਅਨ ਦੇ ਅੰਡਰ ਸਤਾਈ ਮਤਲਬ ਕਿ ਸਤਾਈ ਬਟਾਲੀਅਨ ਦੇ ਵਿੱਚੋਂ ਹੋਈ ਉੱਥੇ ਮਤਲਬ ਕਿ ਜਿਹੜੇ ਡਿਊਟੀ ਕਰਨ ਲਈ ਭੇਜੇ ਜਾਂਦੇ ਨੇ, ਠੀਕ ਆ। ਤੇ ਜਿਵੇਂ ਹੋਰ ਬਟਾਲੀਅਨਸ ਤਾਂ ਕਾਫੀ ਮਤਲਬ ਕਿ ਇਹਨਾਂ ਦਾ ਮੇਨਲੀ ਤਾਂ ਆਪਦੀ ਬਟਾਲੀਅਨਸ ਦੇ ਵਿੱਚ ਆਪਣੇ ਹੈੱਡਕੁਆਟਰ ਵਿੱਚ ਰਹਿ ਕੇ ਕੰਮ ਕਰਦੀਆਂ। ਜਿੱਦਾਂ ਕਿ ਹੋਰ ਕਈ ਕੈਂਡੀਡੇਟਸ ਇਹ ਗੱਲ ਵੀ ਪੁੱਛ ਰਹੇ ਸੀ ਕਿ ਸੀਐਮ ਸਿਕਿਉਰਿਟੀ ਦੇ ਵਿੱਚ ਕਿੱਦਾਂ ਅਸੀਂ ਡਿਊਟੀ ਕਰ ਸਕਦੇ ਹਾਂ, ਵੀ ਉਹ ਡਿਸਟ੍ਰਿਕਟ ਦੇ ਵਿੱਚੋਂ ਜਾਂਦੇ ਆ ਜਾਂ ਆਰਮਡ ਕੇਡਰ ਦੇ ਵਿੱਚੋਂ ਜਾਂਦੇ ਆ। ਤਾਂ ਮੈਂ ਇਹ ਚੀਜ਼ ਤੁਹਾਨੂੰ ਦੱਸਣੀ ਚਾਹੂੰਗਾ ਕਿ ਇਹ ਚੀਜ਼ਾਂ ਡਿਸਟ੍ਰਿਕਟ ਕੇਡਰ ਵਿੱਚੋਂ ਵੀ ਮੁੰਡੇ ਲੈ ਲਏ ਜਾਂਦੇ ਆ, ਠੀਕ ਆ। ਤਾਂ ਇਸ ਚੀਜ਼ ਬਾਰੇ ਮੈਂ ਦੱਸਣਾ ਚਾਹੂੰਗਾ ਕਿ ਇਹ ਜਿਹੜੇ ਮੁੰਡੇ ਹੁੰਦੇ ਮੋਸਟਲੀ ਸੀਐਮ ਸਿਕਿਉਰਿਟੀ ਦੇ, ਉਹ ਇੱਕ ਅਲੱਗ ਤੋਂ ਭਰਤੀ ਹੈ ਜੀ ਦੋ ਹਜ਼ਾਰ ਸੋਲਾਂ ਦੇ ਵਿੱਚ, ਉਦੋਂ ਸਪੈਸ਼ਲ ਮੁੰਡੇ ਰੱਖੇ ਸੀਗੇ ਸੀਐਮ ਸਿਕਿਉਰਿਟੀ ਦੇ ਵਿੱਚ।
ਬਟ ਹੁਣ ਦੀ ਗੱਲ ਇਹ ਆ ਕਿ ਕਈ ਮਤਲਬ ਕਿ ਜਿੱਦਾਂ ਕਿ ਪੁਰਾਣੇ ਮਤਲਬ ਜਿੱਦਾਂ ਮੁੰਡੇ ਲੱਗੇ ਹੋਏ ਆ, ਉਹ ਡਿਸਟ੍ਰਿਕਟ ਦੇ ਵਿੱਚੋਂ ਵੀ ਲਏ ਗਏ ਜਾਂ ਪੀਏਪੀ ਕੇਡਰ ਵਿੱਚੋਂ ਵੀ, ਜ਼ਿਆਦਾਤਰ ਕਮਾਂਡੋਜ਼ ਵਾਲੇ ਮੁੰਡੇ ਵੀ ਹੁੰਦੇ ਆ। ਤਾਂ ਜਿਹੜੀ ਕਮਾਂਡੋ ਫੋਰਸ ਹੈਗੀ ਹੈ, ਮਤਲਬ ਕਿ ਕਮਾਂਡੋ ਯੂਨਿਟ ਹੈਗੀ ਆ, ਤਾਂ ਉਹਦੇ ਵਿੱਚੋਂ ਮੋਸਟਲੀ ਜਿੱਦਾਂ ਕਹਿ ਸਕਦੇ ਹਾਂ ਆਪਾਂ ਸੀਐਮ ਸਿਕਿਉਰਿਟੀ ਦੇ ਵਿੱਚ ਵੀ ਹੁੰਦੇ ਆ ਜਾਂ ਐਮਐਲਏਜ਼ ਨਾਲ ਜਾਂ ਐਮਪੀਜ਼ ਨਾਲ ਹੁੰਦੇ ਆ, ਠੀਕ ਆ। ਤੇ ਹੋਰ ਜਿੱਦਾਂ ਕਈ ਲੀਡਰਸ ਵਗੈਰਾ ਹੁੰਦੇ, ਉਹਨਾਂ ਨਾਲ ਵੀ ਜਿਹੜੀ ਉਹ ਸਿਕਿਉਰਿਟੀ ਲੱਗ ਸਕਦੀ ਆ। ਔਰ ਕੁੜੀਆਂ ਦਾ ਕੰਮ ਮੋਸਟਲੀ ਜਿੱਦਾਂ ਕਿ ਬਟਾਲੀਅਨਸ ਦੇ ਵਿੱਚ ਹੀ ਹੁੰਦਾ। ਬਟਾਲੀਅਨਸ ਦੇ ਉਹ ਜਿਵੇਂ ਦਫ਼ਤਰ ਹੁੰਦੇ ਆਪਣੇ, ਜਿੱਦਾਂ ਕਿ ਐਸਐਸਪੀ ਦਫ਼ਤਰ ਹੁੰਦਾ, ਬਟ ਬਟਾਲੀਅਨ ਦੇ ਵਿੱਚ ਆਪਣੇ ਜਿਹੜੇ ਕਮਾਂਡੈਂਟ ਦਫ਼ਤਰ ਹੁੰਦੇ, ਤਾਂ ਉੱਥੇ ਮਤਲਬ ਕਿ ਉਹਨਾਂ ਦੀ ਡਿਊਟੀ ਲੱਗ ਸਕਦੀ ਹੈ, ਠੀਕ ਹੈ। ਜੇਕਰ ਤੁਹਾਨੂੰ ਕੰਪਿਊਟਰ ਵਗੈਰਾ ਆਉਂਦਾ ਤਾਂ ਤੁਸੀਂ ਆਰਾਮ ਨਾਲ ਉੱਥੇ ਬੈਠ ਕੇ ਆਪਣੀ ਜਿਹੜੀ ਉਹ ਡਿਊਟੀ ਕਰ ਸਕਦੇ ਹੋ। ਤੇ ਇਸੇ ਤਰ੍ਹਾਂ ਹੀ ਮਤਲਬ ਕਿ ਜਿਹੜੀ ਯੂਨੀਫਾਰਮ ਵਗੈਰਾ ਮੈਂ ਤੁਹਾਨੂੰ ਦੱਸੀ ਹੈ, ਠੀਕ ਆ, ਯੂਨੀਫਾਰਮ ਜਿਹੜੀ ਮਤਲਬ ਕਿ ਬਲੈਕ ਕਲਰ ਦੀ ਇਹਨਾਂ ਦੀ ਹੁੰਦੀ ਹੈ ਆਪਣੀ ਕਮਾਂਡੋ ਵਾਲਿਆਂ ਦੀ, ਤੇ ਪੀਏਪੀ ਦੀ ਆਪਣੀ ਜਿਹੜੀ ਖਾਕੀ ਹੁੰਦੀ ਹੈ, ਤੇ ਬਾਕੀ ਜਿਹੜੀ ਆਈਆਰਬੀ ਦੀ ਆ ਉਹ ਥੋੜੀ ਜਿਹੀ ਮਤਲਬ ਕਿ ਜਿੱਦਾਂ ਕਿ ਆਪਣੀ ਆਰਮੀ ਦੀ ਹੁੰਦੀ ਹੈ ਜਾਂ ਮਤਲਬ ਬੀਐਸਐਫ ਸੀਆਰਪੀਐਫ ਦੀ ਹੁੰਦੀ ਹੈ, ਇਦਾਂ ਦੀ ਹਲਕੀ ਫੁਲਕੀ ਉਹ ਮਤਲਬ ਕਿ ਉਹਦੇ ਵਿੱਚ ਮੈਚਿੰਗ ਹੁੰਦੀ ਆ। ਤੇ ਹੋਰ ਮਤਲਬ ਕਿ ਜਿੱਦਾਂ ਸੈਲਰੀਜ਼ ਬਾਰੇ ਵੀ ਕਾਫੀ ਸਟੂਡੈਂਟ ਪੁੱਛ ਰਹੇ ਸੀ ਵੀ ਸੈਲਰੀਜ਼ ਮਤਲਬ ਕਿ ਇਹਦੇ ਦੀ ਅਲੱਗ-ਅਲੱਗ ਹੁੰਦੀ ਹੈ, ਜਿਵੇਂ ਕਿ ਐਸਐਸਐਫ ਦੀ ਅਲੱਗ ਆ ਸੈਲਰੀ ਜਾਂ ਪੀਏਪੀ ਦੀ ਅਲੱਗ ਆ, ਆਈਆਰਬੀ ਬਟਾਲੀਅਨਸ, ਮਤਲਬ ਇਦਾਂ ਨਹੀਂ, ਇਦਾਂ ਨਹੀਂ ਹੁੰਦਾ। ਇਹ ਜਿਹੜੀ ਸੈਲਰੀ ਆਪਾਂ ਨੂੰ ਬੇਸਿਕ ਪੇ ਮਿਲਣੀ ਹੈ ਉਹ ਉੱਨੀ ਹਜ਼ਾਰ ਨੌਂ ਸੌ ਡਿਸਟ੍ਰਿਕਟ ਵਾਲਿਆਂ ਨੂੰ ਵੀ ਉਨੀ ਮਿਲਣੀ ਆ ਔਰ ਜਿਹੜੀ ਆਰਮਡ ਕੇਡਰ ਵਾਲਿਆਂ ਨੂੰ ਵੀ ਉਨੀ ਹੀ ਮਿਲਣੀ ਹੈ। ਤੇ ਸੈਲਰੀ ਵਿੱਚ ਕੋਈ ਡਿਫਰੈਂਸ਼ੀਏਟ ਨਹੀਂਗਾ, ਬਟ ਜਿਹੜਾ ਮਤਲਬ ਕਿ ਡਿਊਟੀ ਵਿੱਚ ਮੈਂ ਤੁਹਾਨੂੰ ਕਿਹਾ ਹੈਗਾ ਜਾਂ ਡਰੈਸ ਦੇ ਵਿੱਚ ਹਲਕਾ ਫੁਲਕਾ ਜਿਹੜਾ ਬਦਲਾਵ ਹੈਗਾ, ਅਦਰਵਾਈਜ਼ ਮਤਲਬ ਕਿ ਹੋਰ ਕੋਈ ਵੀ ਇੰਨਾ ਮਤਲਬ ਗੱਲਬਾਤ ਨਹੀਂ ਹੈਗੀ। ਹਾਂ, ਇੱਕ ਮੈਂ ਟ੍ਰੇਨਿੰਗ ਦੀ ਗੱਲ ਕਰਨੀ ਸੀਗੀ। ਜਿਹੜੀ ਟ੍ਰੇਨਿੰਗ ਆ, ਮੋਸਟ ਆਫ ਤਾਂ ਦੇਖਿਆ ਜਾਂਦਾ ਕਿ ਜਦੋਂ ਟ੍ਰੇਨਿੰਗ ਸੈਂਟਰ ਖਾਲੀ ਹੁੰਦੇ ਆ ਤਾਂ ਉਹ ਆਪਣੇ ਆਪਣੇ ਕੇਡਰ ਦੇ ਬੱਚਿਆਂ ਨੂੰ ਹੀ ਮਤਲਬ ਕਿ ਜਿਹੜੇ ਰਿਕਰੂਟਸ ਹੁੰਦੇ ਉਹਨਾਂ ਨੂੰ ਹੀ ਉਹ ਟ੍ਰੇਨਿੰਗ ਕਰਵਾਉਂਦੇ ਆ। ਜਿੱਦਾਂ ਕਿ ਪੀਆਰਟੀਸੀ ਜਹਾਨ ਖੇਲਾਂ, ਜਿੱਥੇ ਕਿ ਮੈਂ ਟ੍ਰੇਨਿੰਗ ਕੀਤੀ ਆ, ਠੀਕ ਆ, ਤੇ ਉੱਥੇ ਉਹ ਹੈਗਾ ਜੀ ਪੁਲਿਸ ਰਿਕਰੂਟ ਟ੍ਰੇਨਿੰਗ ਸੈਂਟਰ, ਜਿੱਥੇ ਕਿ ਜਿਹੜਾ ਮਤਲਬ ਕਿ ਮਤਲਬ ਸਪੈਸੀਫਿਕ ਆ ਜਿਹੜਾ ਉਹ, ਠੀਕ ਆ, ਉਹ ਹੈਗਾ ਜੀ ਉਹ ਜ਼ਿਲ੍ਹਾ ਕਾਡਰ ਵਾਸਤੇ, ਮਤਲਬ ਡਿਸਟ੍ਰਿਕਟ ਕੇਡਰ ਵਾਸਤੇ, ਠੀਕ ਆ। ਇੱਕੋ ਇੱਕ ਮਤਲਬ ਕਿ ਟ੍ਰੇਨਿੰਗ ਸੈਂਟਰ ਆ ਜਿੱਥੇ ਕਿ ਸਿਰਫ ਜ਼ਿਲ੍ਹਾ ਪੁਲਿਸ ਨੂੰ ਮਤਲਬ ਕਿ ਟ੍ਰੇਨ ਕੀਤਾ ਜਾਂਦਾ ਹੈਗਾ। ਔਰ ਅਗਰ ਹੁਣ ਇਹ ਚੀਜ਼ ਵੀ ਧਿਆਨ ਨਾਲ ਸੁਣ ਲਿਓ ਕਿ ਜੇਕਰ ਉੱਥੇ ਵੈਕੈਂਸੀ ਹੈਗੀ ਆ, ਸਪੋਜ਼ ਕਰੋ ਜ਼ਿਆਦਾ ਵੈਕੈਂਸੀ ਆ ਔਰ ਬੱਚੇ ਜ਼ਿਆਦਾ ਨੇ ਆਰਮਡ ਕੇਡਰ ਦੇ, ਤਾਂ ਉੱਥੇ ਆਰਮਡ ਕੇਡਰ ਵਾਲਿਆਂ ਦੀ ਵੀ ਮਤਲਬ ਕਿ ਇੱਕ ਦੋ ਯੂਨਿਟਸ ਮਤਲਬ ਜਾਂ ਬਟਾਲੀਅਨਸ ਵਗੈਰਾ ਉਹਨਾਂ ਨੂੰ ਟ੍ਰੇਨਿੰਗ ਕਰਵਾ ਲਈ ਜਾਂਦੀ ਹੈ। ਉਸ ਇਸ ਤੋਂ ਬਿਨਾਂ ਆਪਣਾ ਜਿੱਦਾਂ ਹੋ ਗਿਆ ਪੁਲਿਸ ਟ੍ਰੇਨਿੰਗ ਸੈਂਟਰ ਲੱਦਾ ਕੋਠੀ, ਠੀਕ ਹੈ ਜੀ। ਉਸ ਤੋਂ ਬਾਅਦ ਹੋ ਗਿਆ ਆਪਣਾ ਆਰਟੀਸੀ ਰਿਕਰੂਟ ਟ੍ਰੇਨਿੰਗ ਸੈਂਟਰ ਜਲੰਧਰ, ਆਈਐਸਟੀਸੀ ਕਪੂਰਥਲਾ, ਠੀਕ ਹੈ ਜੀ। ਇਹ ਸਾਰੀਆਂ ਜਿਹੜੀਆਂ ਮਤਲਬ ਕਿ ਬ੍ਰਾਂਚਸ ਹੈਗੀਆਂ ਨੇ ਟ੍ਰੇਨਿੰਗ ਸੈਂਟਰਸ ਦੀਆਂ, ਠੀਕ ਆ, ਇੱਥੇ ਅਲੱਗ-ਅਲੱਗ ਬੈਚਸ ਚੱਲਦੇ ਰਹਿੰਦੇ ਹੈਗੇ ਆ, ਠੀਕ ਆ, ਜਿੱਥੇ ਕਿ ਮਤਲਬ ਕਿ ਆਪਣੇ ਆਰਮਡ ਤੇ ਔਰ ਡਿਸਟ੍ਰਿਕਟ ਦੇ ਬੱਚੇ ਜਿਹੜੇ ਆ ਉਹ ਟ੍ਰੇਨਿੰਗ ਕਰਦੇ ਰਹਿੰਦੇ ਆ, ਠੀਕ ਆ। ਔਰ ਇਸ ਤੋਂ ਬਿਨਾਂ ਆਪਣਾ ਜਿਹੜਾ ਹੈਗਾ ਇੱਕ ਸੀਟੀਸੀ ਆ, ਕਮਾਂਡੋ ਟ੍ਰੇਨਿੰਗ ਸੈਂਟਰ ਬਹਾਦਰਗੜ੍ਹ ਪਟਿਆਲਾ ਵਿਖੇ, ਉਹ ਜਦੋਂ ਆਪਣੀ ਬੇਸਿਕ ਟ੍ਰੇਨਿੰਗ ਹੋ ਜਾਂਦੀ ਆ, ਉਸ ਤੋਂ ਬਾਅਦ ਜਿਹੜਾ ਆਪਾਂ ਨੂੰ ਕਮਾਂਡੋ ਕੋਰਸ ਇੱਕ ਸਪੈਸ਼ਲ ਕਰਵਾਇਆ ਜਾਂਦਾ। ਉਹ ਜ਼ਰੂਰੀ ਨਹੀਂ ਕਿ ਤੁਸੀਂ ਪੀਏਪੀ ਦੇ ਵਿੱਚ ਜਾਂ ਤੁਸੀਂ ਡਿਸਟ੍ਰਿਕਟ ਮਤਲਬ ਕਿ ਆਪਣੀ ਕਾਡਰ ਦੇ ਵਿੱਚ ਹੈਗੇ ਆ, ਉਹ ਤੁਹਾਨੂੰ ਬੇਸਿਕ ਤੋਂ ਬਾਅਦ ਤੁਹਾਨੂੰ ਭੇਜਣਾ ਹੀ ਭੇਜਣਾ, ਤੁਹਾਨੂੰ ਕਮਾਂਡੋ ਕਰਨੀ ਪੈਣੀ ਆ, ਕਰਨੀ ਹੀ ਪੈਣੀ ਆ, ਠੀਕ ਆ। ਸਾਡੇ ਵੀ ਮਤਲਬ ਕਿ ਮੇਰੇ ਨਾਲ ਦੇ ਕਈ ਮੁੰਡੇ ਕਰਿਆ ਆ, ਠੀਕ ਆ। ਔਰ ਕਈਆਂ ਦੇ ਹੌਲੀ ਹੌਲੀ ਕਰਕੇ ਨਾਂ ਪਈ ਜਾਂਦੇ, ਮਤਲਬ ਜਿੱਦਾਂ ਕਿ ਹਰ ਵਾਰ ਤਿੰਨ ਜਾਂ ਚਾਰ ਮੁੰਡੇ ਕੁੜੀਆਂ ਮਤਲਬ ਕਿ ਭੇਜੇ ਜਾਂਦੇ ਜ਼ਿਲ੍ਹੇ ਦੇ ਵਿੱਚੋਂ, ਠੀਕ ਆ, ਔਰ ਕੁਝ ਪੁਰਾਣਿਆਂ ਦੇ ਵਿੱਚੋਂ ਲੈ ਲਏ ਜਾਂਦੇ ਆ। ਇਸ ਕਰਕੇ ਜਿਹੜੀ ਉਹ ਕਮਾਂਡੋ ਮਤਲਬ ਕਿ ਮੈਨੂੰ ਕਾਫੀ ਪੁੱਛ ਰਹੇ ਸੀ ਕਮਾਂਡੋ ਬਾਰੇ ਵੀ, ਵੀ ਇੱਕ ਕਮਾਂਡੋ ਕੋਰਸ, ਉਹ ਕਮਾਂਡੋ ਕੋਰਸ ਆ ਜਿਹੜੀ ਉਹ ਜਿਹੜੀ ਮਤਲਬ ਕਿ ਪੀਏਬੀ ਦੀ ਬਟਾਲੀਅਨਸ ਆ, ਉਹ ਕਮਾਂਡੋ ਯੂਨਿਟਸ ਨੇ, ਠੀਕ ਆ। ਔਰ ਕਮਾਂਡੋ ਕੋਰਸ ਇੱਕ ਅਲੱਗ ਤੋਂ ਕੋਰਸ ਹੁੰਦਾ ਹੈਗਾ ਪੁਲਿਸ ਮਹਿਕਮੇ ਦੇ ਵਿੱਚ, ਠੀਕ ਆ ਜੀ। ਤਾਂ ਉਮੀਦ ਕਰਦਾ ਕਿ ਤੁਹਾਨੂੰ ਜਿਹੜੀ ਸਾਰੀ ਇਹ ਮਤਲਬ ਸਮਝ ਲੱਗ ਗਿਆ ਹੋਊਗਾ ਕਿ ਮਤਲਬ ਡਿਸਟ੍ਰਿਕਟ ਪੁਲਿਸ ਤੋਂ ਬਿਨਾਂ ਮਤਲਬ ਜਿਹੜੀ ਆਰਮਡ ਕੇਡਰ ਦੇ ਵਿੱਚ ਜਿਹੜਾ ਤੁਸੀਂ ਮਤਲਬ ਕਿ ਉਹ ਕਿੱਦਾਂ ਉਹ ਕਰਨਾ ਹੈਗਾ। ਔਰ ਤੇ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਸੀ ਕਿ ਬਟਾਲੀਅਨਸ ਕਿੱਥੇ ਕਿੱਥੇ ਲੋਕੇਟਡ ਨੇ, ਤੁਸੀਂ ਆਪਣੇ ਏਰੀਆ ਦੇ ਅਕੋਰਡਿੰਗ ਤੁਹਾਨੂੰ ਕਿਹੜੀ ਨੇੜੇ ਲੱਗਦੀ ਆ ਤਾਂ ਤੁਸੀਂ ਉਸੇ ਅਕੋਰਡਿੰਗ ਆਪਣੀ ਜਿਹੜੀ ਆ ਮਤਲਬ ਕਿ ਸਭ ਤੋਂ ਨੇੜੇ ਵਾਲੀ, ਫਿਰ ਥੋੜੀ ਦੂਰ, ਫਿਰ ਥੋੜੀ ਦੂਰ, ਫਿਰ ਉਸ ਤੋਂ ਦੂਰ, ਮਤਲਬ ਦੂਰ ਵਾਲੀਆਂ ਬਾਅਦ ਚ ਫਿਲ ਕਰਿਓ ਔਰ ਨੇੜੇ ਵਾਲੀਆਂ ਪਹਿਲਾਂ ਫਿਲ ਕਰ ਦਿਓ, ਠੀਕ ਆ। ਤਾਂ ਇਸ ਦੇ ਅਕੋਰਡਿੰਗ ਤੁਹਾਨੂੰ ਪਤਾ ਲੱਗ ਜਾਊ ਵੀ ਸਾਨੂੰ ਕਿਹੜੀ ਬਟਾਲੀਅਨ ਦੇ ਵਿੱਚ ਜਾਣਾ ਚਾਹੀਦਾ। ਵਧੀਆ ਹੈ ਕਿ ਮਤਲਬ ਜਿੱਦਾਂ ਕਿ ਡਿਸਟ੍ਰਿਕਟ ਵਿੱਚ ਥੋੜਾ ਵਰਕਲੋਡ ਜ਼ਿਆਦਾ ਹੁੰਦਾ ਕਿਉਂਕਿ ਐਫ ਆਈ ਆਰ ਵਗੈਰਾ ਡੀਲ ਕਰਨੀਆਂ ਹੁੰਦੀਆਂ, ਔਰ ਆਰਮਡ ਪੁਲਿਸ ਮੋਸਟ ਮਤਲਬ ਫ੍ਰੀ ਰਹਿੰਦੀ ਹੈ। ਫ੍ਰੀ ਨਹੀਂ ਕਹਿ ਸਕਦੇ ਆਪਾਂ, ਫ੍ਰੀ ਤਾਂ ਕਿਸੇ ਨੂੰ ਕੋਈ ਮਤਲਬ ਕਿ ਕਹਿੰਦੇ ਹੁੰਦੇ ਆ ਵੀ ਤਨਖਾਹ ਨਹੀਂ ਦਿੰਦਾ ਹੈਗਾ, ਬਟ ਮਤਲਬ ਕਿ ਉਹਨਾਂ ਦਾ ਕੰਮ ਪਬਲਿਕ ਡੀਲਿੰਗ ਦਾ ਘੱਟ ਆ ਔਰ ਜ਼ਿਆਦਾਤਰ ਮਤਲਬ ਕਿ ਉਹ ਆਊਟਡੋਰ ਡਿਊਟੀਆਂ ਜ਼ਿਆਦਾ ਕਰਦੇ ਨੇ। ਤਾਂ ਇਹ ਸੀ ਆਪਣਾ ਜਿਹੜਾ ਆਰਮਡ ਪੁਲਿਸ ਬਾਰੇ ਇੱਕ ਸਪੈਸੀਫਿਕ ਵੀਡੀਓ, ਜਿਹਦੇ ਵਿੱਚ ਤੁਹਾਨੂੰ ਮੈਂ ਸਾਰਾ ਸਿਰ ਤੋਂ ਲੈ ਕੇ ਪੈਰਾਂ ਤੱਕ ਸਮਝਾਤਾ ਜਿੱਦਾਂ ਹਨਾ। ਤਾਂ ਉਮੀਦ ਕਰਦਾ ਤੁਹਾਨੂੰ ਸਾਰੀ ਵੀਡੀਓ ਤੁਸੀਂ ਧਿਆਨ ਨਾਲ ਦੇਖਿਓ, ਤੁਹਾਨੂੰ ਸਮਝ ਲੱਗ ਗਈ ਹੋਊਗੀ। ਜੇਕਰ ਫਿਰ ਵੀ ਕੋਈ ਡਾਊਟ ਹੈਗਾ, ਵੈਸੇ ਤਾਂ ਮੈਂ ਡਾਊਟ ਕੋਈ ਰਹਿਣ ਦਿੱਤਾ ਨਹੀਂ ਗਾ, ਪਰ ਫਿਰ ਵੀ ਕੋਈ ਨਿੱਕਾ ਮੋਟਾ ਡਾਊਟ ਹੋਇਆ ਤਾਂ ਤੁਸੀਂ ਜ਼ਰੂਰ ਕਮੈਂਟ ਦੇ ਵਿੱਚ ਪੁੱਛਣਾ ਹੈਗਾ ਤੇ ਆਪਾਂ ਤੁਹਾਡਾ ਰਿਪਲਾਈ ਕਰਕੇ ਦੂਰ ਕਰ ਦਾਂਗੇ। ਤੇ ਇਸੇ ਤਰ੍ਹਾਂ ਹੀ ਸਪੋਰਟ ਕਰਦੇ ਰਹੋ, ਹੋਰ ਕਮੈਂਟਸ ਕਰੋ, ਜਿੱਦਾਂ ਕਿ ਤੁਹਾਨੂੰ ਕੋਈ ਹੋਰ ਟੌਪਿਕਸ ਤੇ ਵੀਡੀਓ ਚਾਹੀਦੀਆਂ, ਆਪਾਂ ਉਹ ਡੇ ਬਾਈ ਡੇ ਤੁਹਾਡੇ ਟੌਪਿਕਸ ਆ ਉਹ ਕਲੀਅਰ ਕਰਾਂਗੇ। ਤੇ ਵੀਡੀਓ ਚੰਗੀ ਲੱਗਦੀ ਹੁੰਦੀ ਆ, ਵੀਡੀਓ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਆ ਕਰੋ ਚੈਨਲ ਨੂੰ, ਠੀਕ ਆ। ਤੇ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ। ਮੈਨੂੰ ਕੋਈ ਤੁਹਾਡੇ ਤੋਂ ਕੋਈ ਹੋਰ ਮਤਲਬ ਕਿ ਨਹੀਂ ਪੈਸਾ ਨਹੀਂ ਕੁਛ ਚਾਹੀਦਾ, ਕੁਛ ਨਹੀਂ ਚਾਹੀਦਾ, ਬਸ ਇੱਕ ਚੈਨਲ ਨੂੰ ਸਪੋਰਟ ਕਰ ਦਿਆ ਕਰੋ, ਆਪਣਾ ਫੀਡਬੈਕ ਜ਼ਰੂਰ ਦਿਆ ਕਰੋ, ਬਸ ਮੇਰੇ ਲਈ ਐਸੀ ਮਤਲਬ ਇਹੀ ਖੁਸ਼ੀ ਦੀ ਗੱਲ ਆ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਟੌਪਿਕ ਤੇ ਕਿਸੇ ਹੋਰ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ ਤੇ ਆਪਣਾ ਖਿਆਲ ਰੱਖੋ, ਮੈਡੀਕਲ ਤੱਕ ਖੁਸ਼ ਰਹੋ।